Si han perdido, pues sí, apruebenlo tanto, porque no han perdido. ਨਿੱਕ ਨੇ ਮੇ ਦਾ ਨਾਮ ਬੁੱਗੀ ਸਰ ਕਰੋਦਾ ਕੀ ਹੋਇਆ ਕੀ ਇਹ ਸੀ ਸ਼ਾਮ ਕੱਲ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ ਉਸ ਵਾਰ ਸਾਰੀ ਰਾਤ ਖਤਮ ਹੋ ਗਈ ਦਿਨ ਚੜ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜਾ ਕੋਣ ਕਿਹੜੇ ਕਿਹੜੇ ਮੁੰਡੇ ਜਿਹੜੋ ਹੀ ਕੈਮਰੇ ਦੀ ਫੁਟੇਜ ਘਟਾਉਂਦੇ ਰਹੇ ਨਾਲ ਨਾਲ ਹੀ ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆ ਗਿਆ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ ਜਿਹੜੇ ਲੋਰੀਗੇੜ ਦੇ ਆ ਮਾਨਕੇ ਇੱਕ ਮੁੰਡਾ ਤੇ ਇੱਕ ਮੁੰਡਾ 치ੜੀ ਆ ਉਹ ਇੱਥੇ ਲੈ ਕੇ ਆਇਆ ਇਹਨੂੰ ਉਹਦੇ ਕੋ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਇਆ ਵਾ ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਆਈ ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾਂ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਉਸ ਵਾਰ ਜਦੋਂ ਉਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿੱਛਾ ਪੁੱਛਤਾਛ ਕੀਤੀ ਆ ਤੇ ਫੇਰ ਇਹਨੇ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ ਵੀ ਮੈਂ ਇੱਥੇ ਛੱਡ ਗਿਆ ਉਹਨੂੰ ਮੁੰਡੇ ਨੂੰ ਮੁੰਡੇ ਦਾ ਜਿਹਦੀ ਡੈਥ ਹੋਈ ਜੀ ਉਹਦਾ ਨਾਮ ਹੈ ਅਨਿਕੇਤ ਨਿਕਨੇਮ ਦਾ ਬੁੱਗੀ ਕਿੰਨੀ ਉਮਰ ਸੀ ਜੀ ਇਹਦੀ ਕਰੀਬ 15-16 ਸਾਲ ਦੀ ਉਮਰ ਹੈ ਜੀ। ਹਾਂਜੀ ਹਾਂਜੀ। ਕਿੱਥੋਂ ਆ ਰਹੇ ਹੋ ਵਾਲਾ ਸਰ? ਇਹ ਫਤੇਗੜ ਚੂੜੀਆਂ ਸਪਰਿੰਗ ਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ। ਵਿਰਿੰਦਾਵਨ ਦਾ। ਮੇਰਾ ਪੁੱਤ, ਮੇਰਾ ਦੋਤਰਾ ਹੈ ਜੀ। ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੇ ਗੁੰਮਸ਼ਦੇ ਨਹੀਂ ਨਹੀਂ ਇਹ ਅਸਲ 'ਚ ਲੋਰੀਗੇਟ ਇਹਨਾਂ ਦੀ ਭੂਆ ਸੱਕੀ ਭੂਆ। ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ। ਜੇ ਗੱਲ ਕਰੀਏ ਮਕਾਨ ਦੇ ਕਾਫੀ ਸਮੇਂ ਤੋਂ ਮਤਲਬ ਅੰਦਰੋਂ ਪਾਣੀ ਕਰਨੇ ਬੰਦ ਕਿਆ ਸੀ ਇਹ ਫਿਰ ਰਾਤ ਕਿੰਨੀ ਉਹਨਾਂ ਵੱਲ ਕੋਲ ਕੇਂਦਰ ਪਤਾ ਨਹੀਂ ਜੀ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਈ ਦਾ ਖਰਾਜ ਦਿੱਤੀ ਹੈ ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਆ ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਆ ਕੌਣ ਨਹੀਂ ਆ ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3 3:30 4 ਵਜੇ ਪਹਿਲਾਂ ਇੱਥੇ ਫੁੱਡੀ ਫਾੜੀ ਘੜਾਈ ਆ ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ੍ਹ ਕੇ ਪਤਾ ਕੀਤਾ ਵਾ ਵੇਖਿਆ ਬੁੱਕਿਆ ਪੁਲਿਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਦੀ ਨਜ਼ਰ ਆਏ ਮੁੰਡੇ ਦੇ ਪੈਰ ਨਜਰਾਏ ਤੇ ਲੱਤਾਂ ਬੰਨੀਆਂ ਸੀ ਫਿਰ ਉਹਨਾਂ ਨੇ ਬੂਆ ਬਾਗ ਅੰਦਰੋਂ ਤੋੜ-ਤਾੜ ਕੇ ਫਿਰ ਅੰਦਰ ਵੜ ਗਏ ਤੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੱਟੇ ਹਾਂਜੀ ਉਹਦੇ ਆਹ ਸਾਹ ਰਗ ਵੱਡੀ ਆ ਜੀ ਉਹਦੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਸਵਾਲ ਸਵਾਲ ਪੁੱਛ ਪੁਲਿਸ ਨੇ ਚਲੋ ਦੇਖੋ ਜੀ ਪੁਲਿਸ ਨੇ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਝ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ ਉਹ ਬਿਆਨ ਉਹਨਾਂ ਦੇ ਹੋ ਰਹੇ ਆ ਹਾਂ ਜੀ ਕੋਈ ਅਰੈਸਟ ਹੋਈ ਹੈ ਇੱਕ ਮੁੰਡਾ ਫੜਿਆ ਜੀ ਉਹ ਜਿਹੜਾ ਉੱਥੇ ਛੱਡ ਲੈ ਕੇ ਆਇਆ ਮੁੰਡਾ ਜਿੰਨੇ ਕਤਲ ਕਰਵਾਇਆ ਉਹਦਾ ਮਾਨਿਕ ਪੱਟੀ ਇੱਕ ਮੁੰਡਾ ਛਿੜੀ ਆ ਉਹ ਵੀ ਲੋਰੀ ਗੇੜਦਾ ਹੀ ਆ ਸਰ ਕੀ ਲਗਦਾ ਜੀ ਇਹ ਲਗਦਾ ਪ੍ਰਾਣੀ ਰੰਜਿਸ਼ ਸੀ ਕੋਈ ਕੀ ਇਹ ਨਹੀਂ ਹੁਣ ਪਤਾ ਮੈਨੂੰ ਪ੍ਰਾਣੀ ਰੰਜਿਸ਼ ਹੈਗੀ ਕਿ ਨਹੀਂ ਹੈਗੀ ਕੋਈ ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇ ਬਾਜ਼ ਹੈਗੇ ਆ ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ ਲੱਭਦਾ ਕੁਛ ਨਹੀਂ ਆ ਫੋਨ ਦਾ ਪਹਿਲਾਂ ਤਾਂ ਉਹਦਾ 2 ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ ਉਸ ਤੋਂ ਬਾਅਦ ਚਾਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਇੱਕ ਦੂਜੇ ਨੂੰ ਜਾਣਦੇ ਸਾਰੇ ਹਾਂਜੀ ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਮੁੰਡੇ ਜਾਂ ਜਾਣਦੇ ਹੋਣਗੇ ਮਾੜੀ ਮੋਟੀ ਜਾਣ ਪਛਾਣ ਹੋਏਗੀ ਠੀਕ ਹੈ ਜੀ ਹਾਂ ਦੇਖੋ ਹਾਂਜੀ ਦੇਖੋ ਸੁਣੋ ਮੇਰੀ ਗੱਲ ਮੈਂ ਮੌਕੇ ਤੇ ਪੁੱਛਾਂ ਹਾਂਜੀ ਦੇਖ ਰਿਹਾ ਮੌਕਾ ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਕੀ ਹੋਇਆ ਕੀ ਸੀ ਮਿਲਿਆ ਕੀ ਕੁਛ ਨਹੀਂ ਅਜੇ ਮੈਂ ਮੌਕਾ ਵੇਖ ਰਿਹਾ ਪੀਮਾ ਪਹੁੰਚੀਆਂ ਪਿੰਜੇ ਨੇ ਮੈਂ ਮੌਕਾ ਵੇਖਦੇ ਨੂੰ ਮੈਂ ਮੈਂ ਮੌਕਾ ਵੇਖ ਰਿਹਾ ਵਾ ਉਸ ਤੋਂ ਬਾਅਦ ਸਾਰੀ ਸਥਿਤੀ ਚਾਰੀ ਦੱਸਾਂਗਾ ਮੁੰਡੇ ਦਾ ਕਤਲ ਹੋਇਆ ਜੀ ਕਤਲ ਹੋਇਆ ਜੀ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ ਸਾਰਾ ਕੁਝ ਹੋਇਆ ਕਤਲ ਹੋਇਆ ਅਜੇ ਸਿਰਫ ਇਨਾ ਹੀ ਪਤਾ ਵਾ ਕਤਲ ਹੋਇਆ ਵਾ ਹਾਂ ਹਾਂ ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ ਮੌਕੇ ਮੌਕੇ ਲੈਡ ਬੋਡੀ ਦੇਖੋ ਅਜੇ ਇਹ ਸ਼ਿਕਾਇਤ ਦਿੱਤੀ ਗਈ ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ ਪਰ ਸ਼ਿਕਾਇਤ ਸੁਣ ਰਹੀ ਰਹੇ ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਹੈ ਕਿੱਥੇ ਨਹੀਂ ਦਿੱਤੀ ਹਾਂਜੀ ਹੋ ਅਡੇ ਕੋਲੋਂ ਹੋਣ ਆ ਅਸੀਂ ਸ਼ਿਕਾਇਤ ਲੈ ਰਹੇ ਹਾਂ ਜੇ ਤੇ ਮੌਕਾ ਤੁਸੀਂ ਬਤੌਰ ਐਸਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪੜਨ ਲੱਗੇ ਦੇਖੋ ਹਾਂਜੀ ਅਸੀਂ ਮੌਕੇ ਤੇ ਆਏ ਹਾਂ ਵੇਖ ਰਹੇ ਹਾਂ ਅਜੇ ਮੌਕਾ ਬੁਲਾਜਾ ਕਰ ਰਹੇ ਹਾਂ ਮੌਕਾ ਬੁਲਾਜਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ ਕੀ ਦੇਖਿਆ ਕੀ ਜੀ ਦੇਖਿਆ ਅਜੇ ਕਰਨ ਦਾ ਅਜੇ ਉਹ ਹੈ ਕੀ ਹੈ ਅਜੇ ਅਜੇ ਕੁਛ ਕਰਨ ਦਾ ਨਹੀਂ ਪਤਾ ਕੀ ਨਾਮ ਹੀ ਉਹਦਾ ਨਾਮ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ 15 ਸਾਲ ਦੀ ਉਮਰ ਆ ਅੱਛਾ ਜੀ ਠੀਕ ਹੈ ਨਾ ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦਵਾਂ ਮੈਂ ਕਿ ਅੰਦਰ ਡਿਟੇਲ ਦਵਾਂ ਬੱਚੇ ਦੇ ਹਾਲਾਤ ਕੀ ਆ ਜੀ ਉਹਦਾ ਅੰਦਰ ਕਤਲ ਹੋਇਆ ਵਾ ਅੱਛਾ ਜੀ ਕਿੰਨਾ ਹਾਲਾਤਾਂ ਚ ਹੋਇਆ ਕੀ ਕਾਰਨ ਨੇ ਇਹਦੇ ਬਾਰੇ ਸਾਰੀ ਡਿਟੇਲ ਮੈਂ ਘਰ ਕਿੰਨਾ ਆ ਜੀ ਜਿਹੜੇ ਘਰ ਦੇ ਵਿੱਚ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਹੁਣ ਤਾਂ ਅਰੇਸਟ ਹੋਏ ਨੇ ਕਿਉਂਕਿ ਪਰਿਵਾਰ ਵੇਖੋ ਜੀ ਅਜੇ ਤੇ ਮੈਂ ਮੌਕੇ ਤੇ ਆਇਆ ਹਾਂ ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ ਇਸ ਤੋਂ ਬਾਅਦ ਸਾਰੀ ਜਾਣਕਾਰੀ ਦੋ ਕਿਹੜੀ ਗੱਲ ਕੁਝ ਪਤਾ ਨਹੀਂ ਉਹ ਯਾਰ ਕੁਝ ਨਹੀਂ ਤੁਹਾਨੂੰ ਦੱਸਦੇ ਆ ਕਿਉਂ ਇਸ ਤਰ੍ਹਾਂ ਕਰਦੇ ਹੋ ਤੁਸੀਂ